ਸ਼੍ਰੋਮਣੀ akali dal ਵੱਲੋਂ ਅੱਜ ਗੁਰਦਾਸਪੁਰ ਵਿੱਚ captain ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਰੋਸ ਪ੍ਰਦਰਸ਼ਨ 'ਚ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ badal ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਜ਼ਿਲ੍ਹਾ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ ਦੀ ਅਗਵਾਈ 'ਚ ਗੁਰਦਾਸਪੁਰ ਦੇ ਨਹਿਰੂ ਪਾਰਕ 'ਚ ਇਹ ਰੋਸ ਧਰਨਾ ਦਿੱਤਾ ਗਿਆ ਅਤੇ ਗੰਨੇ ਦੀ ਬਕਾਇਆ ਰਾਸ਼ੀ ਦੀ ਅਦਾਇਗੀ ਦੀ ਮੰਗ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਬੀਰ ਸਿੰਘ badal ਨੇ ਜਿੱਥੇ ਕਿਸਾਨਾਂ ਦੇ ਹੱਕ ਵਿੱਚ ਗੱਲ ਕੀਤੀ ਹੈ, ਉੱਥੇ ਹੀ ਨਵਜੋਤ ਸਿੰਘ sidhu ਅਤੇ ਗੁਰਦਾਸਪੁਰ ਤੋਂ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਵੀ ਭੜਾਸ ਕੱਢੀ ਹੈ।
badal ਸਾਹਿਬ, badal ਸਾਹਿਬ, badal ਸਾਹਿਬ।
ਅਸੀਂ ਪੰਜਾਬ ਸਰਕਾਰ ਨੂੰ ਮੈਮੋਰੈਂਡਮ ਦਿੱਤਾ ਹੈ ਕਿ ਗੰਨੇ ਦੀ ਕੀਮਤ 350 ਕੀਤੀ ਜਾਏ। ਪੰਜਾਬ ਦਾ ਕਿਸਾਨ, ਅੱਜ ਸਾਰੀਆਂ ਕੀਮਤਾਂ ਵਧ ਗਈਆਂ। ਪਿਛਲੇ ਸਾਲ ਵੀ ਇਹਨਾਂ ਨੇ ਕੀਮਤ ਨਹੀਂ ਵਧਾਈ, ਇਸ ਸਾਲ ਵੀ ਨਹੀਂ ਵਧਾਈ। ਇੱਕ ਤਾਂ 350 ਰੁਪਏ ਗੰਨੇ ਦੇ ਭਾਅ ਹੋਣਾ ਚਾਹੀਦਾ। ਦੂਜੀ ਗੱਲ, ਪਿਛਲੇ ਸਾਲ ਦੀ ਪੇਮੈਂਟ ਤੁਰੰਤ ਕਰਨ ਤੇ ਜਿਹੜੀ ਇਸ ਸਾਲ ਦੀ ਪੇਮੈਂਟ ਉਹ ਕੈਸ਼ ਤੇ ਕਰਨ। ਸੀ ਗੱਲ ਹੈ ਕਿ ਜੇ ਤੁਸੀਂ ਦੇਖੋ ਨਵਜਾਤ ਜਿਹੜਾ ਗੋਪਾਲ ਚਾਵਲੇ ਦਾ ਮੈਂ ਬਿਆਨ ਵੀ ਸੁਣਦਾ ਕਿ ਉਹਨੇ ਕਿਹਾ ਕਿ ਸਾਡਾ ਲੀਡਰ navjot sidhu ਹੈ। ਉਹਨੇ ਆਪਣੇ Facebook ਤੇ ਵੀ ਕਿਹਾ, ਆਪਣੇ ਕਿਹਾ।
ਖਾਲਿਸਤਾਨੀ ਗਤੀਵਿਧੀਆਂ ਦੇ
ਮੈਂ ਉਹੀ ਕਹਿ ਰਿਹਾ, ਗੋਪਾਲ ਚਾਵਲਾ ਉਹ ਇਨਸਾਨ ਹੈ ਜਿਹਨੇ ਦੇਸ਼ ਨੂੰ ਵੰਡਣ ਵਾਸਤੇ ਅਤੇ ਦੇਸ਼ ਨੂੰ ਤੋੜਨ ਵਾਸਤੇ ਤੇ ਜਿੰਨੇ ਅਜਨਾਲੇ ਤੇ ਸਾਰੇ ਅਟੈਕ ਹੋਏ ਸੀ ਗ੍ਰਨੇਡ, ਸਾਰਾ ਉਹਨੇ ਕਰਾਇਆ। ਤੋ ਇਸ ਕਰਕੇ ਉਹਦੇ ਨਾਲ navjot sidhu ਦੀ ਫੋਟੋ ਆਈ ਹੈ। navjot sidhu ਨੂੰ ਜਵਾਬ ਦੇਣਾ ਚਾਹੀਦਾ ਕਿ ਕਿਉਂ ਆਈ ਹੈ।
ਕਰਤਾਰ ਆ ਰਹੇ ਨੇ।
ਮੈਂ ਉਹੀ ਕਹਿਣਾ ਚਾਹਣਾ, ਆ ਬੜਾ ਇਤਿਹਾਸਿਕ ਸਮਾਂ ਹੈ, ਬਹੁਤ ਦੇਰ ਦੀ ਕੌਮ ਦੀ ਮੰਗ ਪੂਰੀ ਹੋਈ ਹੈ। ਆਪਾਂ ਸਾਰਿਆਂ ਨੂੰ ਮੋਦੀ ਸਾਹਿਬ ਦਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਇਹ ਜਿਹਾ ਕੰਮ ਮੋਦੀ ਸਾਹਿਬ ਨੇ ਕਰਤਾ ਹੈ ਜੋ 70 ਸਾਲ ਦੀ
ਪਰ ਕਾਂਗਰਸ ਜਿਹੜੀ ਦੇ ਰਹੀ ਹੈ ਜੀ, ਵੱਖ-ਵੱਖ ਨੇਤੇ ਦੇ ਆਪਣੇ ਬਿਆਨ ਛੱਡ ਰਹੇ ਆ, ਕੋਈ ਨਹੀਂ ਜਾਖੜ ਵੱਖਰਾ ਬਿਆਨ ਛੱਡ ਰਿਹਾ, ਮੁੱਖ ਮੰਤਰੀ ਵੱਖਰਾ ਛੱਡ ਰਿਹਾ।
ਉਹਨਾਂ ਮੈਂ ਕਿਹਾ ਕਿਉਂਕਿ ਕਾਂਗਰਸ ਸਾਰੇ ਫਟੀ ਪਈ ਹੈ, ਇੱਕ ਦੂਜੇ ਨੂੰ ਨੰਬਰ ਉਹਨਾਂ ਨੂੰ ਥੱਲੇ ਕਰਨ ਤੇ ਲੱਗੇ ਇੱਕ ਦੂਜੇ ਨੂੰ।
ਸੁਖਜਿੰਦਰ ਰੰਧਾਵੇ ਵੱਲੋਂ ਡਰਾਮਾ ਕੀਤਾ ਗਿਆ, ਟੇਪ ਲਾ ਦੀ ਜੀ।
ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਐਡਾ ਲੀਡਰ, ਪੁਰਾਣਾ ਲੀਡਰ ਹੈ, ਆਪਣੇ ਆਪ ਨੂੰ ਇੰਨਾ ਪੁਰਾਣਾ ਕਹਿੰਦਾ, ਕੈਬਨਿਟ ਮਿਨਿਸਟਰ ਹੈ। ਨਾ ਅਸੀਂ ਤਾਂ ਕਿਸੇ ਨੂੰ ਕਿਹਾ ਨਹੀਂ ਆਪਣਾ ਨਾਂ ਲਿਖਾਉਣ ਦਾ, ਸਾਡਾ ਨਾਂ ਲਿਖੋ। ਸਾਨੂੰ ਤਾਂ ਅਗਲੀ ਵਾਰ ਵੀ ਮੈਂ ਬੇਨਤੀ ਕਰਦਾ ਕਿ ਅਸੀਂ ਨਹੀਂ ਲਿਖਾਉਂਦੇ, ਪਰ ਆਹ ਨਾਂ ਲਿਖਾਉਣ ਨਾਲ ਕੋਈ ਗੱਲ ਨਹੀਂ ਬਣਦੀ। ਆਪਾਂ ਇਕੱਠੇ ਹੋ ਕੇ, ਪਰਮਾਤਮਾ ਦੀ ਬਖਸ਼ਿਸ਼ ਹੋਈ ਹੈ, ਐਡਾ ਵੱਡਾ ਆਪਾਂ ਨੂੰ ਖੁਸ਼ੀ ਮਿਲੀ ਹੈ, ਇਕੱਠੇ ਹੋ ਕੇ ਮਨਾਈਏ ਖੁਸ਼ੀ। ਇਹ ਛੋਟੀ ਛੋਟੀ ਗੱਲਾਂ 'ਚ ਪੈ ਕੇ ਆਪਾਂ ਉਸ ਮਾਹੌਲ ਖਰਾਬ ਕਰਦੇ ਹਾਂ। ਇਹਦੇ ਵਿੱਚ ਸੁੱਖੀ ਰੰਧਾਵਾ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਇਹ ਸਨ ਸੁਖਬੀਰ ਸਿੰਘ badal.
ਉਹਦਾ ਪਹਿਲੀ ਗੱਲ ਆ, ਉਹ ਕਾਂਗਰਸ, ਉਹ ਪਾਕਿਸਤਾਨ ਸਰਕਾਰ ਨੇ ਉਹਨੂੰ ਨਾਲ ਖੜਾ ਕੀਤਾ। ਪਾਕਿਸਤਾਨ ਸਰਕਾਰ ਨੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕੌਣ ਹੈ।
ਦੂਜੀ ਗੱਲ, ਜਿਹੜਾ ਇਨਸਾਨ ਦੇਸ਼ ਨੂੰ ਵੰਡਣ ਵਾਸਤੇ ਕਹੇ ਤੇ ਪਾਕਿਸਤਾਨ ਸਰਕਾਰ ਉਹਨੂੰ ਵੀਆਈਪੀ ਬਣਾਏ, ਤੇ ਫਿਰ ਪਾਕਿਸਤਾਨ ਸਰਕਾਰ ਦੀ ਨੀਤੀ ਬਾਰੇ ਪਤਾ ਲੱਗਦਾ।
ਮੈਂ ਸਮਝਦਾ ਵੀ ਭਾਵੇਂ ਇਸ ਸਰਕਾਰ ਤੇ ਜੂੰ ਭਾਵੇਂ ਘੱਟ ਸਰਕੇ, ਲੇਕਿਨ ਕਿਸਾਨਾਂ 'ਚ ਪੂਰਾ ਜੋਸ਼ ਆਇਆ ਕਿ ਅਕਾਲੀ ਦਲ ਨੇ ਜਿੱਦਾਂ ਪਹਿਲਾਂ ਕਿਸਾਨਾਂ ਦਾ ਸਾਥ ਦਿੱਤਾ, ਹੁਣ ਵੀ ਅਕਾਲੀ ਦਲ ਜਿਹੜਾ ਕਿਸਾਨਾਂ ਦੀ ਪਿੱਠ ਤੇ ਖੜਾ। ਇਸ ਕਰਕੇ ਮੈਂ ਬਤੌਰ ਕਿਸਾਨ ਹੁੰਦਿਆਂ ਮੈਨੂੰ ਆਪਣੀ ਪਾਰਟੀ ਤੇ ਬੜਾ ਮਾਣ ਆ ਤੇ ਆਸ ਰੱਖਦੇ ਵੀ captain ਸਾਹਿਬ ਦਾ ਮਨ ਥੋੜਾ ਪਿਘਲੇਗਾ ਵੀ ਕਿਸਾਨਾਂ ਦਾ ਬਕਾਇਆ ਦਿੱਤਾ ਜਾਵੇ, ਕਿਉਂਕਿ ਘਰੋਂ ਦੇਣਾ ਨਹੀਂ ਕਿ ਸਾਡੀ ਆਡੀ ਅਮਾਉਂਟ ਹੈ ਜਿਹੜੀ ਉਹਨਾਂ ਨੇ ਰਿਲੀਜ਼ ਕਰਨੀ ਆ। ਸੋ ਉਹਨਾਂ ਨੂੰ ਵੀ ਬੇਨਤੀ ਕਰਨੇ ਆ ਕਿ ਇਹ ਧਰਨਿਆਂ ਵੱਲ ਨਾ ਵੇਖਣ, ਇਹ ਪੈਸੇ ਕਿਸਾਨਾਂ ਦੇ ਪੈਸੇ ਜਿਹੜੇ ਕਿਸਾਨ ਦਿੱਤੇ ਜਾਣ।
ਪਹਿਲਾਂ ਸਰਕਾਰ ਨੇ ਕਿਹਾ ਕਿ ਕਰਜ਼ੇ ਮਾਫ ਕਰਨੇ, ਆਹ ਕਰਨੇ, ਜੇ ਕਰਨੇ, ਲੋਕਾਂ ਦੇ ਕਾਰੋਬਾਰ ਕਾਫੀ ਅਪਸੈਟ ਹੋ ਗਏ ਉਹ ਕਰਜ਼ਾ ਮਾਫੀ ਵੱਲ ਵੇਖ ਕੇ। ਹੁਣ ਜੋ ਕਿਸਾਨਾਂ ਨਾਲ ਧੱਕਾ ਹੋਣ ਡਿਆ ਵਾ, ਕਿੰਨੇ ਸੌ ਕਰੋੜ ਰੁਪਈਆ ਜਿਹੜਾ ਇਹ ਮਿੱਲਾਂ ਨੇ ਦੇਣਾ ਵਾ ਤੇ ਸਰਕਾਰ ਚੁੱਪ ਕਰ ਰਹੀ ਆ, ਕੁੰਭਕਰਨ ਦੀ ਨੀਂਦ ਸੁੱਤੀ ਹੈ।
ਗੁਰਦਾਸਪੁਰ ਤੋਂ ਸੁਖਬੀਰ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।